ਇਹ ਸਰਕਾਰ ਨੇ ਸਾਡੇ ਨਾਲ ਬਹੁਤ ਹੀ ਵੱਡਾ ਧੋਖਾ ਕੀਤਾ ਹੈ। ਇਸ ਬੇਈਮਾਨ ਤੇ ਬੇਜ਼ਬਾਨ ਸਰਕਾਰ ਨੇ ਸਾਡੀਆਂ ਉਹ ਜਿਹੜੀਆਂ ਮੰਗਾਂ ਨੇ, 2 ਸਾਲ ਤੋਂ ਅਸੀਂ ਡੀਸੀਆਂ ਨੂੰ, ਰਾਜਪਾਲਾਂ ਨੂੰ, ਕਮਿਸ਼ਨਰਾਂ ਨੂੰ ਤੇ ਐਮਪੀ ਪਾਰਲੀਮੈਂਟਾਂ ਨੂੰ ਮੰਗ ਪੱਤਰ ਦੇ ਤੇ, ਲੇਕਿਨ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਇਸ ਭਾਰਤ ਦੇਸ਼ ਦਾ ਪ੍ਰਧਾਨ ਮੰਤਰੀ ਸਾਡੇ ਨਾਲ ਵਾਅਦਾ ਕਰਕੇ ਉਹ ਵਾਅਦੇ ਤੋਂ ਮੁਨਕਰ ਹੋ ਗਿਆ। ਤੇ ਇਸ ਸਰਕਾਰ ਦਾ, ਇਸ ਗੰਦੀ ਬੋਲੀ ਸਰਕਾਰ ਦਾ ਅਸੀਂ ਪੁਤਲਾ ਫੂਕਣ ਲੱਗੇ ਹਾਂ। ਸਾਰਾ ਭਾਈਚਾਰਾ ਇੱਕ ਇਕੱਠਾ ਹੋ ਕੇ, ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਖੱਟਰ ਤੇ ਮੋਦੀ ਸਰਕਾਰ।
ਸਭ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਹੈ, ਇਹ ਸਾਡੀਆਂ ਕੋਈ ਨਵੀਆਂ ਮੰਗਾਂ ਨਹੀਂ ਹੈਗੀਆਂ। ਅੱਜ ਤੋਂ 2 ਸਾਲ ਪਹਿਲਾਂ ਜਿਹੜੀਆਂ ਅਸੀਂ ਮੰਗਾਂ ਮਨਾ ਕੇ ਆਏ ਤੇ ਇਸ ਬੇਈਮਾਨ ਤੇ ਬੇਜ਼ਬਾਨ ਸਰਕਾਰ ਨੇ ਸਾਡੀਆਂ ਉਹ ਜਿਹੜੀਆਂ ਮੰਗਾਂ ਨੇ, 2 ਸਾਲ ਤੋਂ ਅਸੀਂ ਡੀਸੀਆਂ ਨੂੰ, ਰਾਜਪਾਲਾਂ ਨੂੰ, ਕਮਿਸ਼ਨਰਾਂ ਨੂੰ ਤੇ ਐਮਪੀ ਪਾਰਲੀਮੈਂਟਾਂ ਨੂੰ ਮੰਗ ਪੱਤਰ ਦੇ ਤੇ, ਲੇਕਿਨ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਅੱਜ ਅਸੀਂ ਕਿਉਂ ਖੜੇ ਹਾਂ ਸੜਕਾਂ ਦੇ ਉੱਪਰ? ਕਿਉਂਕਿ ਅੱਗੇ ਚੋਣਾਂ ਦਾ ਸਮਾਂ ਆ ਰਿਹਾ ਹੈ, ਸਰਕਾਰ ਸਾਡੇ ਨਾਲ ਬੇਈਮਾਨੀ ਕਰਕੇ ਭੱਜਦੀ ਨਜ਼ਰ ਆ ਰਹੀ ਹੈ। ਇਸੇ ਕਰਕੇ ਸਾਡਾ ਪੰਜਾਬ ਹਰਿਆਣੇ ਦਾ ਕਿਸਾਨ, ਪੂਰੇ ਦੇਸ਼ ਦਾ ਕਿਸਾਨ, ਜਿਹੜੀਆਂ ਕਿ 560 ਤੇ 70 ਜਥੇਬੰਦੀਆਂ ਨੇ, ਉਹ ਪੂਰੀ ਭਾਰਤ ਦੇ ਵਿੱਚ ਨੈਸ਼ਨਲ ਹਾਈਵੇਆਂ ਤੇ, ਸਟੇਟ ਹਾਈਵੇਆਂ ਤੇ, ਐਮਡੀਆਰ ਰੋਡਾਂ ਤੇ ਆਪਣੇ ਤਰੀਕੇ ਨਾਲ ਅਸੀਂ ਪਿੱਟ ਸਿਆਪਾ ਕਰ ਰਹੇ ਹਾਂ। ਇਹ ਸਰਕਾਰ ਨੇ ਸਾਡੇ ਨਾਲ ਬਹੁਤ ਹੀ ਵੱਡਾ ਧੋਖਾ ਕੀਤਾ ਹੈ, ਕਿਉਂਕਿ ਜੇ ਅਸੀਂ ਆਮ ਸਾਡੇ ਬਜ਼ੁਰਗਾਂ ਦੀ ਕਹਾਵਤ ਹੈ, ਕੋਈ ਪਿੰਡ ਦਾ ਸਰਪੰਚ, ਨੰਬਰਦਾਰ, ਕੋਈ ਮੋਹਤਬਰ ਬੰਦਾ ਕੋਈ ਵਾਅਦਾ ਕਰ ਲੇ, ਉਹ ਵਾਅਦੇ ਤੋਂ ਨਹੀਂ ਮੁੱਕਰਦਾ। ਇਸ ਭਾਰਤ ਦੇਸ਼ ਦਾ ਪ੍ਰਧਾਨ ਮੰਤਰੀ ਸਾਡੇ ਨਾਲ ਵਾਅਦਾ ਕਰਕੇ ਉਹ ਵਾਅਦੇ ਤੋਂ ਮੁਨਕਰ ਹੋ ਗਿਆ। ਜਿਹੜੀਆਂ ਸਾਡੀਆਂ ਮੰਗਾਂ ਨੇ, ਐਮਐਸਪੀ, ਬਿਜਲੀ ਸੋਧ ਬਿੱਲ ਤੇ ਕਿਸਾਨ ਮਜ਼ਦੂਰਾਂ ਦਾ, ਨਰੇਗਾ ਦਾ ਵੀ ਇਹਦੇ ਵਿੱਚ ਹੈਗਾ, ਉਹਨਾਂ ਦੀ ਦਿਹਾੜੀ ਦਾ ਤੇ ਉਹਨਾਂ ਦੇ ਦਿਨਾਂ ਦਾ। ਭਾਵ ਸਾਡੇ ਸਾਰੇ ਜਿਹੜਾ ਮੁਲਕ ਦੀਆਂ ਮੰਗਾਂ ਨੇ, ਉਹ ਐਵੇਂ ਦੀਆਂ ਜਿਵੇਂ ਪਈਆਂ ਨੇ। ਇਹ ਜਿਹੜੀ ਸਰਕਾਰ ਹੈ, ਸਾਡੇ ਨਾਲ ਧੋਖਾ ਕਰ ਰਹੀ ਹੈ। ਇਹਦਾ ਅੱਜ ਅਸੀਂ ਆਪਣੇ ਆਪਣੇ ਟਰੈਕਟਰਾਂ ਨੂੰ ਸੜਕਾਂ ਤੇ ਖੜਾ ਕੇ, ਆਪਣੇ ਆਪਣੇ ਜਥੇਬੰਦੀਆਂ ਦੇ ਝੰਡੇ ਲਾ ਕੇ, ਭਾਵ ਕਿਸਾਨ ਏਕਤਾ ਦਿਖਾਉਣ ਦੇ ਵਿੱਚ ਅਸੀਂ ਸੜਕਾਂ ਤੇ ਆਏ ਆ ਤੇ ਇਸ ਸਰਕਾਰ ਦਾ, ਇਸ ਗੰਦੀ ਬੋਲੀ ਸਰਕਾਰ ਦਾ ਅਸੀਂ ਪੁਤਲਾ ਫੂਕਣ ਲੱਗੇ ਆ। ਸਾਰਾ ਭਾਈਚਾਰਾ ਇੱਕ ਇਕੱਠਾ ਹੋ ਕੇ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਧੰਨਵਾਦ।
ਨੀਤੀਆਂ ਮੁਰਦਾਬਾਦ! ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! WTO ਦੀਆਂ ਨੀਤੀਆਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
WTO ਦੀਆਂ ਨੀਤੀਆਂ ਮੁਰਦਾਬਾਦ!